ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੱਡੀ ਅਪਡੇਟ, ਮੁਲਾਜ਼ਮਾਂ ਦੀਆਂ ਪੈਂਡਿੰਗ ਪਈਆਂ ਮੰਗਾਂ, ਗਿਆਰਾਂ ਪਰਸੈਂਟ ਡੀਏ, ਤਿੰਨ ਕਿਸ਼ਤਾਂ ਤੇ ਪੈਂਡਿੰਗ ਪਏ ਡੀਏ ਏਰੀਅਰ, ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦੇ ਬਕਾਏ ਨੂੰ ਲੈ ਕੇ ਵੱਡੀ ਖੁਸ਼ਖਬਰੀ ਜਿਹੜੀ ਕਿ ਮੁਲਾਜ਼ਮਾਂ ਨੂੰ ਮਿਲ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਮੀਟਿੰਗ ਖਤਮ ਹੋਣ ਤੋਂ ਬਾਅਦ ਮੁਲਾਜ਼ਮਾਂ ਦੀਆਂ ਕਿਹੜੀਆਂ ਮੰਗਾਂ ਉੱਤੇ ਪੱਕੀ ਮੋਹਰ ਲੱਗੀ, ਕਿਹੜਾ ਵੱਡਾ ਫੈਸਲਾ ਹੋਇਆ, ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੂਰਾ ਕਰਨ ਨੂੰ ਲੈ ਕੇ ਜੋ ਵੀ ਫੈਸਲਾ ਲਿੱਤਾ ਗਿਆ ਹੈ, ਉਸ ਨੂੰ ਲੈ ਕੇ ਪੰਜਾਬ ਦੇ ਪਾਲਿਟਿਕਲ ਐਡੀਟਰ ਤਰਲੋਚਨ ਸਿੰਘ ਜੀ ਨੇ ਮੁਲਾਜ਼ਮਾਂ ਦੀਆਂ ਪੈਂਡਿੰਗ ਪਈਆਂ ਮੰਗਾਂ ਨੂੰ ਲੈ ਕੇ ਕੁਝ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਪਾਲਿਟਿਕਲ ਐਡੀਟਰ ਤਰਲੋਚਨ ਸਿੰਘ ਜੀ ਨੇ ਮੁਲਾਜ਼ਮਾਂ ਦੀਆਂ ਪੈਂਡਿੰਗ ਪਈਆਂ ਮੰਗਾਂ ਨੂੰ ਲੈ ਕੇ ਕਿਹੜੀ-ਕਿਹੜੀ ਜਾਣਕਾਰੀ ਦਿੱਤੀ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਜਿਹੜੀ ਮੀਟਿੰਗ ਹੈ, ਆਨਲਾਈਨ ਮੀਟਿੰਗ ਹੋਈ ਹੈ ਕਨਵੀਨਰ ਰਤਨ ਸਿੰਘ ਮਾਜਰੀ ਦੀ ਅਗਵਾਈ ਹੇਠ ਔਰ ਇਸ ਮੀਟਿੰਗ ਵਿੱਚ ਬਹੁਤ ਲੰਬਾ ਚੌੜਾ ਜੋ ਪਤਾ ਲੱਗਾ, ਚਰਚਾ ਕੀਤੀ ਗਈ ਵੀ ਜਿਹੜੀਆਂ ਮੰਗਾਂ ਨੇ ਲੰਬੇ ਸਮੇਂ ਤੋਂ ਲਟਕੀਆਂ ਪਈਆਂ ਨੇ, ਜਿਹਦੇ ਕਰਕੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਬਹੁਤ ਪਰੇਸ਼ਾਨ ਨੇ।
ਜੀ। ਜੀ।
ਔਰ ਹਰੇਕ ਪਾਸੇ ਇੱਕੋ ਗੱਲ ਚੱਲ ਰਹੀ ਹੈ ਵੀ ਸਾਂਝਾ ਫਰੰਟ ਕੋਈ ਅਗਲਾ ਪ੍ਰੋਗਰਾਮ ਉਲੀਕੇ ਤਾਂ ਜੋ ਸਰਕਾਰ ਤੋਂ ਮੰਗਾਂ ਮਨਵਾਈਆਂ ਜਾਣ।
ਜੀ।
ਸੋ ਇਸ ਚਰਚਾ ਤੋਂ ਬਾਅਦ ਸਾਂਝੇ ਫਰੰਟ ਨੇ ਬੜਾ ਅਹਿਮ ਫੈਸਲਾ ਕੀਤਾ, ਜਿਹਦੇ ਵਿੱਚ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਣ ਦਾ ਫੈਸਲਾ ਕੀਤਾ।
ਜੀ।
ਔਰ ਇਸੇ ਦਿਨ ਜਿਹੜਾ ਇਹ ਵਫਦ ਹੈ ਸਾਂਝੇ ਫਰੰਟ ਦਾ, ਉਹ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਵੀ ਮਿਲੇਗਾ।
ਜੀ।
ਦਰਅਸਲ ਪਿਛਲੇ ਦਿਨੀ ਜਦੋਂ ਸਾਂਝੇ ਫਰੰਟ ਦਾ ਪ੍ਰੋਗਰਾਮ ਸੀ ਚੰਡੀਗੜ੍ਹ, ਪ੍ਰੋਟੈਸਟ ਕੀਤਾ ਸੀ ਤੇ ਚੰਡੀਗੜ੍ਹ ਪੁਲਿਸ ਨੇ ਜਿਹੜੇ ਸੀਨੀਅਰ ਲੀਡਰ ਸੀ ਉਹਨਾਂ ਸਾਰਿਆਂ ਦੇ ਵਿਰੁੱਧ ਕੇਸ ਦਰਜ ਕਰ ਲਏ ਸੀ ਵੀ ਇਹਨਾਂ ਨੇ ਟ੍ਰੈਫਿਕ 'ਚ ਉਲੰਘਣਾ ਕੀਤੀ, ਹੋਰ ਕਈ ਤਰ੍ਹਾਂ ਦੇ ਦੋਸ਼ ਲਾ ਕੇ, ਜਿਹਨੂੰ ਲੈ ਕੇ ਮੁਲਾਜ਼ਮਾਂ ਵਿੱਚ ਭਾਰੀ ਰੋਸ ਹੈ।
ਜੀ। ਜੀ।
ਔਰ ਸਾਂਝੇ ਫਰੰਟ ਨੇ ਫੈਸਲਾ ਕੀਤਾ ਵੀ ਉਹ ਸਿੱਧੇ ਤੌਰ ਤੇ ਪੰਜਾਬ ਦੇ ਰਾਜਪਾਲ ਨੂੰ ਮਿਲਣਗੇ, ਕਿਉਂਕਿ ਪੰਜਾਬ ਦੇ ਰਾਜਪਾਲ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਨੇ।
ਜੀ।
ਇਸ ਤੋਂ ਬਾਅਦ ਦੂਸਰਾ ਫੈਸਲਾ ਜਿਹੜਾ ਅਹਿਮ ਹੈ ਉਹ ਇਹ ਹੈ ਵੀ ਨਵੇਂ ਸਾਲ 'ਚ ਸਾਂਝੇ ਫਰੰਟ ਦੀ ਪਹਿਲੀ ਮੀਟਿੰਗ ਅਠਾਰਾਂ ਜਨਵਰੀ ਨੂੰ ਲੁਧਿਆਣੇ ਹੋਊਗੀ, ਜਿਹਦੇ ਵਿੱਚ
ਜੀ।